ਆਹ ਕੀ ਚੀਜ਼ ਹੈ ਬਈ ਜੀ?
ਇਹ ਕੱਤਣੀ ਹੈ ਭਾਈ, ਅੱਗੇ ਕੁੜੀਆਂ ਨੂੰ ਦਿੰਦੀਆਂ ਮਕਲਾਵੇ 'ਚ।
ਅੱਛਾ।
ਹਾਂ।
ਤੂੰ ਬਈ ਜੀ ਆਪ- ਆਪਦੇ ਮੁਕਲਾਵੇ 'ਚ ਲੈ ਕੇ ਆਈ ਸੀ ਹੈਂ ਇਹ?
ਪੱਖੇ ਪੱਖੇ ਦਿੰਦੀਆਂ ਬੁੜੀਆਂ, ਮਹਾਰਾਂ ਮਕਲਾਵੇ 'ਚ ਲਿਆਉਂਦੀਆਂ।
ਇਹ ਕੱਤਣੀ?
ਤੇ ਹਾਂ, ਇਹ ਕੱਤਣੀ, ਪੱਖੇ।
ਕੀ ਕਰਦੇ ਹੁੰਦੇ ਸੀ ਇਹਦੇ ਨਾਲ ਫਿਰ?
ਇਹ ਨਾ ਕੱਤਦੀ ਹੁੰਦੀ ਮੈਂ, ਕੱਤਣ ਵੇਲੇ ਧਰਦੀਆਂ ਬੁੜੀਆਂ ਨਵੀਆਂ ਗਲੋਟੇ ਪੂਣੀਆਂ।
ਇਹਦੇ ਵਿੱਚ ਕੀ ਰੱਖਦੇ ਹੁੰਦੇ? ਅੱਛਾ।
ਹਾਂ।
ਵਿੱਚ ਇਹਦੇ ਰੱਖ ਦਿੰਦੇ। ਤੂੰ ਆਪੇ ਬਣਾਈ ਹੈ ਬਈ?
ਹਾਂ, ਆਪੇ ਬਣਾਈ ਹੈ ਮੈਂ।
ਅੱਛਾ। ਅੱਜ ਕੱਲ ਤਾਂ ਹੋਣੀ ਨਹੀਂ ਕਿਸੇ ਕੋਲੇ ਹਨਾ?
ਹਾਂ। ਹਾਂ, ਹੁਣ ਨਹੀਂ ਬਣਾ ਸਕਦੀ ਕੋਈ।
ਅੱਛਾ। ਤੂੰ ਆਪਦੇ ਵਿਆਹ ਵੇਲੇ ਲੈ ਕੇ ਆਈ ਹੈ ਬਈ ਜੀ?
ਮਕਲਾਵੇ 'ਚ। ਅੱਗੇ ਮਕਲਾਵਾ ਮਗਰੋਂ ਦਿੰਦੇ ਹੁੰਦੇ ਜਾਂ ਸਾਲ ਤੋਂ ਜਾਂ ਦੋ ਸਾਲ ਤੋਂ, ਤਿੰਨ ਤੋਂ।
ਅੱਛਾ। ਵਿਆਹ ਤੋਂ? ਤੇਰਾ ਮੁਕਲਾਵਾ ਕਿੰਨੇ ਚਿਰ ਬਾਅਦ ਆਇਆ ਸੀ ਬਈ?
ਮੇਰਾ ਤੀਜੇ ਸਾਲ।
ਤਿੰਨ ਸਾਲ ਬਾਅਦ ਹੈ। ਉਦੋਂ ਸਾਰਾ ਕੁਝ ਦਿੰਦੇ ਹੁੰਦੇ ਮੁਕਲਾਵੇ 'ਚ?
ਹਾਂ, ਉਦੋਂ ਲਿਆਂਦੇ ਪੱਖੇ, ਕੱਤਣੀਆਂ, ਬੋਤਿਆਂ ਖਾਤਰ ਮਹਾਰਾਂ, ਖੋਪੇ ਕਲਾਵਿਆਂ 'ਚ ਲਿਆਉਂਦੀਆਂ।
ਅੱਛਾ।
ਬਹੁਤ ਕੁਛ ਲਿਆਉਂਦੇ।
ਹੂੰ।
ਐਨ ਰੁਮਾਲ ਬਣਾ ਕੇ ਲਿਆਉਂਦੀਆਂ ਬੋਤਿਆਂ ਦੇ ਬੰਨ੍ਹਣ ਨੂੰ ਤੇ ਗਲ 'ਚ ਪਾਉਣ ਨੂੰ ਰੁਮਾਲ, ਕਾਂਠਿਆਂ ਦੇ ਨਾਲ ਅੱਗੇ ਹੁੰਦੇ ਰੁਮਾਲ ਬੰਨ੍ਹਦੇ।
ਹੂੰ।
ਮਗਰ ਦੀਆਂ ਐ ਗੁੱਸੂਏ ਲਾਉਂਦੇ, ਆਪਦੇ ਫੁੱਲਾਂ ਨਾਲ ਬਣਾ ਕੇ ਘੱਗਰੇ ਲਾਉਂਦੀਆਂ, ਫੁੱਲ ਚੱਕ ਲੈਂਦੀਆਂ।
ਹੈਗੇ ਬਈ ਤੇਰੇ ਕੋਲੇ ਉਹ ਵੀ ਹਨਾ?
ਹੈਂ?
ਉਹ ਵੀ ਹੈਗੇ ਤੇਰੇ ਕੋਲ?
ਬਾਹਲੇ ਨੇ ਮੇਰੇ ਕੋਲੇ ਤਾਂ।
ਚਲ ਉਹ ਵੀ ਆਪਾਂ ਦਿਖਾਵਾਂਗੇ ਅਗਲੀ ਵੀਡੀਓ 'ਚ।
ਹਾਂ, ਬਾਹਲੇ ਸੋਹਣੇ।
ਹੂੰ, ਤੂੰ ਸਾਂਭ ਕੇ ਰੱਖਿਆ ਹਨਾ ਵੀ ਸਾਰਾ ਕੁਝ ਹੁਣ ਤਾਂ।
ਹਾਂ।
ਕਿੰਨੇ ਸਾਲ ਹੋ ਗਏ ਹੋਣਗੇ ਇਹਨੂੰ ਬਈ, ਕੱਤਣੀ ਨੂੰ ਤੇਰੀ ਨੂੰ?
ਇਹ ਤਾਂ ਬਥੇਰੇ ਸਾਲ ਹੋ ਗਏ ਭਾਈ।